ਉਸ ਤੋਂ ਬਾਅਦ ਉਹਨਾਂ ਨੇ ਜੋ ਕੁਝ ਕੀਤਾ, ਉਹ ਸਭ ਤੋਂ ਜ਼ਿਆਦਾ ਅਸਹਿ ਸੀ, ਕਿਉਂਕਿ ਉਹਨਾਂ ਨੇ ਲਗਭਗ 30,000 ਦੇ ਕਰੀਬ ਬੱਚੇ, ਬਜ਼ੁਰਗ, ਔਰਤਾਂ, ਨੌਜਵਾਨ ਜੋ ਵੀ ਸੀ, 30,000 ਦੇ ਕਰੀਬ ਸਿੰਘ ਸਿੰਘਣੀਆਂ ਉਹਨਾਂ ਨੇ ਉੱਥੇ ਸ਼ਹੀਦ ਕਰਤੇ ਸੀ ਇੱਕੋ ਦਿਨ 'ਚ। ਲਿਖਿਆ ਹੋਇਆ ਹੈ ਕਿ ਸਿੱਖ ਉਸੇ ਹੀ ਤਲਵਾਰ ਨਾਲ ਰਾਜ ਬਣਾਉਣਗੇ ਜਿਸ ਨਾਲ ਮੁਗਲਾਂ ਬਣਾਇਆ ਹੈ। ਜਿਵੇਂ ਮੁਗਲਾਂ ਨੇ ਰਾਜ ਬਣਾਇਆ, ਚਾਹੇ ਉਹਨਾਂ ਨੇ ਧੱਕੇ ਕਰਕੇ ਹੀ ਬਣਾਇਆ, ਸਿੱਖ ਆਪਣੇ ਦਮ ਤੇ ਬਣਾਉਣਗੇ। ਮੁਲਾਕਾਤ ਮੈਦਾਨੇ ਜੰਗ ਵਿੱਚ ਹੀ ਹੋਵੇਗੀ, ਸ਼ਹੀਦੀਆਂ ਲਏ ਤੇ ਖੂਨ ਬਹਾਏ ਬਿਨਾਂ ਆਜ਼ਾਦੀਆਂ ਨਹੀਂ ਮਿਲਦੀਆਂ। ਸਿੱਖਾਂ ਦੀ ਚਮਕਦੀ ਤੇਗ ਦੇਖ ਕੇ ਮੁਗਲ ਸਮਝੌਤੇ ਦੀਆਂ ਹੁਣ ਗੱਲਾਂ ਕਰ ਰਹੇ ਨੇ। ਇਹ ਚੀਜ਼ ਉਸ ਟਾਈਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੜੀ ਜੁਰਤ ਨਾਲ ਮੁਗਲਾਂ ਨੂੰ ਕਹਿਤੀ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਦ ਸਾਡੀ ਕਿਰਪਾਨ ਚੱਲ ਪਈ, ਜਦ ਸਿੱਖਾਂ ਦੀ ਕਿਰਪਾਨ ਚੱਲੀ, ਤਾਂ ਜੋ ਵੀ ਰਾਜ ਅਸੀਂ ਚਾਹੁੰਦੇ ਹਾਂ ਉਹ ਸਾਡੇ ਕਦਮਾਂ 'ਚ ਹੋਵੇਗਾ। ਰਾਜ ਕਰੇਗਾ ਖਾਲਸਾ ਦਾ ਵਾਕ, ਕਿਸੇ ਦੇ ਰਹਿਮ ਕਰਮ ਨਾਲ ਨਹੀਂ, ਇਹ ਵਾਹਿਗੁਰੂ ਦੀ ਰਹਿਮਤ ਤੇ ਬਖਸ਼ਿਸ਼ ਨਾਲ ਪੂਰਾ ਹੋਵੇਗਾ। ਜਿਨ੍ਹਾਂ ਦੇ ਮੱਥੇ ਤੇ ਰੱਬ ਆਪੂੰ ਮੁਲਕ ਲਿਖ ਦੇਵੇ, ਉਹ ਹੋਰਨਾਂ ਪਾਸੋਂ ਕਾਗਜ਼ ਤੇ ਕੀ ਲਿਖਵਾਵੇ। ਉਹਨਾਂ ਦੇ ਕਹਿਣ ਦਾ ਸਿੱਧਾ ਮਤਲਬ ਸੀ ਕਿ ਜੇ ਰੱਬ ਨੇ ਤੈਅ ਕੀਤਾ ਹੋਇਆ ਕਿ ਸਿੱਖ ਰਾਜ ਬਣੂਗਾ, ਤਾਂ ਅਸੀਂ ਆਪਣੇ ਹੱਕ ਤੇ ਅਸੀਂ ਦਮ ਦੇ ਜ਼ੋਰ ਤੇ ਲੈਣਾ ਜਾਣਦੇ ਹਾਂ। ਸਾਨੂੰ ਕਿਸੇ ਨਾਲ ਸਮਝੌਤਾ ਕਰਨ ਦੀ ਇੱਥੇ ਕੋਈ ਲੋੜ ਨਹੀਂ ਹੈ। ਹੁਣ ਆਪਾਂ ਛੋਟੇ ਤੇ ਵੱਡੇ ਘੱਲੂਘਾਰੇ ਬਾਰੇ ਸੁਣਦੇ ਹਾਂ, ਜਿਸ 'ਚ ਦੋਨਾਂ 'ਚ ਹੀ ਸਿੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਆਪਾਂ ਗੱਲ ਕਰਦੇ ਹਾਂ ਵੱਡੇ ਘੱਲੂਘਾਰੇ ਬਾਰੇ। ਮੁਗਲ ਤੇ ਦੁਰਾਨੀ ਜੋ ਸੀ, ਜੋ ਮੁਗਲ ਵੀ ਜ਼ੁਲਮ ਕਰਨ 'ਚ ਸਭ ਤੋਂ ਜ਼ਿਆਦਾ ਮੋਹਰੀ ਹੁੰਦੇ ਸੀ ਤੇ ਦੁਰਾਨੀ ਵੀ ਇਸੇ ਗੱਲ 'ਚ ਮੋਹਰੀ ਹੁੰਦੇ ਸੀ। ਤੇ ਦੁਰਾਨੀਆਂ ਨੇ ਕੀ ਕੀ ਕੀਤਾ ਸੀ, ਉਹ ਤੁਹਾਨੂੰ ਅੱਗੇ ਪੜ੍ਹ ਕੇ ਇੱਥੋਂ ਦੱਸਾਂਗੇ ਕਿ ਉਹਨਾਂ ਨੇ ਹਰਿਮੰਦਰ ਸਾਹਿਬ 'ਚ ਕੀ ਕੀ ਕੀਤਾ। ਉਹਨਾਂ ਨੇ ਤਾਂ ਸਰੋਵਰ ਵੀ ਪੂਰਤਾ ਸੀ, ਇਮਾਰਤ ਵੀ ਦਰਬਾਰ ਸਾਹਿਬ ਦੀ ਗਿਰਵਾਤੀ ਸੀਗੀ ਉਸ। ਪਰ ਇਸ ਤੋਂ ਬਾਅਦ ਵੀ ਖਾਲਸਾ ਰਾਜ ਪੂਰੀ ਚੜ੍ਹਦੀ ਕਲਾ 'ਚ ਸੀ ਤੇ ਖਾਲਸਾ ਰਾਜ ਨੇ ਚੜ੍ਹਦੀ ਕਲਾ 'ਚ ਹੋ ਕੇ ਇਸ ਟਾਕਰੇ ਦਾ ਵੀ ਸਾਹਮਣਾ ਕੀਤਾ। ਹੁਣ ਦੁਰਾਨੀਆਂ ਨੇ ਜੋ ਕੀਤਾ ਸੀ, ਦੁਰਾਨੀਆਂ ਦੁਆਰਾ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਨੂੰ ਢਾਉਣਾ, ਸਰੋਵਰ ਨੂੰ ਪੂਰਨਾ, ਬੁੰਗੇ ਬਰਬਾਦ ਕਰਨੇ, ਇਹ ਸਭ ਤੋਂ ਜ਼ਿਆਦਾ ਅਸਹਿ ਸੀ, ਇਹ ਸਹਿਣ ਤੋਂ ਬਾਹਰ ਸੀ। ਦੂਜੇ ਪਾਸੇ ਵੱਡੇ ਘੱਲੂਘਾਰੇ ਤੋਂ ਬਾਅਦ ਅਹਿਮਦ ਸ਼ਾਹ ਦੁਰਾਨੀ ਸ਼੍ਰੀ ਦਰਬਾਰ ਸਾਹਿਬ ਤੇ ਉਹਦੀ ਜ਼ਿੰਮੇਵਾਰੀ ਉਹ ਉੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ ਚੌਧਰੀ ਸਾਹਿਬ ਰਾਏ ਨੂੰ ਗਹਿਣੇ ਰੱਖ ਗਿਆ ਸੀ ਕਿ ਜਦੋਂ ਤੱਕ ਮੈਂ ਵਾਪਸ ਨਹੀਂ ਮੁੜ ਕੇ ਆਉਂਦਾ, ਉਦੋਂ ਤੱਕ ਇਹ ਸਾਰਾ ਕੁਝ ਤੇਰੇ ਕੋਲ ਗਹਿਣੇ ਪਿਆ ਰਹੇਗਾ ਤੇ ਤੇਰੇ ਤੋਂ ਕੋਈ ਛੁਡਵਾ ਨਹੀਂ ਸਕਦਾ। ਫਿਰ ਉਸ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਰਹੰਦ ਫਤਿਹ ਕੀਤਾ। ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਉਹਨਾਂ ਦੇ ਹੱਥ ਕਾਫੀ ਜ਼ਿਆਦਾ ਪੈਸਾ ਲੱਗਿਆ, ਜੋ ਪੈਸਾ ਉਹਨਾਂ ਨੇ ਐਸ਼ੋ ਆਰਾਮ ਵਾਸਤੇ ਨਹੀਂ ਯੂਜ਼ ਕੀਤਾ, ਨਾ ਉਹ ਪਹਿਲਾਂ ਕਦੇ ਕਰਦੇ ਸੀ, ਨਾ ਉਹਨਾਂ ਨੇ ਹੁਣ ਕੀਤਾ। ਉਸ ਟਾਈਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹਿੱਸੇ ਉਸ ਟਾਈਮ ਤੇ 9 ਲੱਖ ਰੁਪਏ ਆਏ ਸੀ।
ਤੇ 9 ਲੱਖ ਰੁਪਏ ਜੋ ਉਹਨਾਂ ਦੇ ਹਿੱਸੇ ਆਏ ਸੀ, ਉਹਨਾਂ ਦਾ ਉਹਨਾਂ ਨੇ ਕੀ ਕੀਤਾ? ਸਰਹੰਦ ਦੀ ਫਤਿਹ ਤੋਂ ਪਿੱਛੋਂ ਖਾਲਸਾ ਨੂੰ ਬਹੁਤ ਸਾਰਾ ਧਨ ਮਿਲਿਆ। ਸਰਦਾਰਾਂ ਦੁਆਰਾ ਇਸ ਧਨ ਦੀ ਵੰਡ 'ਚ ਸਰਦਾਰ ਜੱਸਾ ਸਿੰਘ ਨੂੰ 9 ਲੱਖ ਉਸ ਸਮੇਂ ਆਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਰਬੱਤ ਖਾਲਸਾ ਸੱਦ ਕੇ ਸ੍ਰੀ ਹਰਿਮੰਦਰ ਸਾਹਿਬ ਸਰੋਵਰ ਤੇ ਬੁੰਗਿਆਂ ਦੀ ਕਾਰ ਸੇਵਾ ਲਈ ਗੁਰੂ ਦੇ ਨਾਮ ਉੱਤੇ ਸੇਵਾ ਇਕੱਠੀ ਕਰਨ ਲਈ ਗੁਰੂ ਦੀ ਚਾਦਰ ਵਿਛਾ ਦਿੱਤੀ। ਤੇ ਸਭ ਤੋਂ ਪਹਿਲਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਹਨਾਂ ਨੂੰ ਜੋ 9 ਲੱਖ ਰੁਪਏ ਉਹਨਾਂ ਦੇ ਹਿੱਸੇ ਆਏ ਸੀ, ਸਭ ਤੋਂ ਪਹਿਲਾਂ ਉਹ ਚਾਦਰ ਵਿਛਾ ਕੇ ਉਹਨਾਂ ਨੇ ਉਹ 9 ਲੱਖ ਰੁਪਇਆ ਉਸ ਚਾਦਰ ਉੱਤੇ ਰੱਖਤਾ। ਤੇ ਉਸ ਤੋਂ ਬਾਅਦ 5 ਲੱਖ ਰੁਪਇਆ, ਤੇ ਉਸ ਤੋਂ ਬਾਅਦ 5 ਲੱਖ ਰੁਪਇਆ ਹੋਰ ਸਰਦਾਰਾਂ ਤੋਂ ਇਕੱਠਾ ਹੋਇਆ। ਸਭ ਮਾਇਆ ਇਕੱਠੀ ਕਰਕੇ ਭਾਈ ਦੇਸਰਾਜ ਬਿਧੀ ਚੰਦ ਨੂੰ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਕਰਾਉਣ ਲਈ ਲਾ ਦਿੱਤਾ। ਜੋ ਵੀ ਪੈਸਾ ਇਕੱਠਾ ਹੁੰਦਾ ਸੀ, ਉਹ ਕਿਸੇ ਦੇ ਪਰਸਨਲ ਯੂਜ਼ ਵਾਸਤੇ ਨਹੀਂ ਸੀ ਹੁੰਦਾ ਵੀ ਹੁਣ ਪੈਸਾ ਆ ਗਿਆ, ਹੁਣ ਤੁਸੀਂ ਇਹਨੂੰ ਯੂਜ਼ ਕਰ ਲਓ ਜਾਂ ਹੁਣ ਤੁਸੀਂ ਇਹਨੂੰ ਕਿਸੇ ਵੀ ਤਰੀਕੇ ਨਾਲ ਵਰਤ ਸਕਦੇ ਹੋ। ਉਹ ਪੈਸਾ ਕੌਮ ਦੇ ਸਿਰ ਤੇ ਹੀ ਲਾਇਆ ਜਾਂਦਾ ਸੀ, ਕੌਮ ਵਾਸਤੇ ਹੀ ਵਰਤਿਆ ਜਾਂਦਾ ਸੀ। ਤੇ ਉਸ ਤੋਂ ਬਾਅਦ ਵੀ ਅਹਿਮਦ ਸ਼ਾਹ ਜੋ ਜ਼ਿੰਮੇਵਾਰੀ ਇੱਕ ਚੌਧਰੀ ਨੂੰ ਦੇ ਕੇ ਗਿਆ ਸੀ, ਬਿਧੀ ਚੰਦ ਨੂੰ ਦੇ ਕੇ ਗਿਆ ਸੀ, ਇਸ ਦੇ ਨਾਲ ਹੀ ਉਸ ਤੋਂ ਬਾਅਦ ਚੌਧਰੀ ਬਿਧੀ ਚੰਦ ਨੂੰ ਬੁਲਾਇਆ ਗਿਆ ਤੇ ਉਹਨੂੰ ਵੀ ਬੜੇ ਸਤਿਕਾਰ ਨਾਲ ਉਹ ਮਾਇਆ ਇਕੱਠੀ ਕਰਕੇ ਦਿੱਤੀ ਗਈ। ਉਹਨੂੰ ਕੋਈ ਡਰਾ ਧਮਕਾ ਕੇ ਨਹੀਂ ਉੱਥੋਂ ਭਜਾ ਦਿੱਤਾ ਗਿਆ, ਕਿਉਂਕਿ ਖਾਲਸਾ ਕੁਝ ਵੀ ਕਰ ਸਕਦਾ ਸੀ, ਖਾਲਸੇ ਕੋਲ ਆਪਣੀ ਤਾਕਤ ਸੀ। ਪਰ ਫਿਰ ਵੀ ਇਸ ਦੇ ਨਾਲ ਹੀ ਚੌਧਰੀ ਰਾਏ ਨੂੰ ਬੁਲਾ ਕੇ ਸਤਿਕਾਰ ਦਿੰਦਿਆਂ 3 ਲੱਖ ਦੇ ਕੇ ਸ੍ਰੀ ਦਰਬਾਰ ਸਾਹਿਬ ਨੂੰ ਗਹਿਣੇ ਤੋਂ ਛੁਡਵਾਇਆ, ਜੋ ਉਹ ਗਿਰਵੀ ਰੱਖ ਗਿਆ ਸੀ ਅਹਿਮਦ ਸ਼ਾਹ, ਉਹ ਗਹਿਣੇ ਤੋਂ ਛੁਡਵਾਇਆ ਅਤੇ ਹੋਰ ਪੁਜਾਰੀਆਂ ਤੇ ਅਕਾਲੀਆਂ ਦੇ ਜੋ ਜੁਰਮਾਨੇ ਲੱਗੇ ਹੋਏ ਸੀ, ਉਹ ਜੁਰਮਾਨੇ ਵੀ ਉਸ ਟਾਈਮ ਭਰੇ ਗਏ, ਜੋ ਪੈਸਾ ਉਸ ਟਾਈਮ ਇਕੱਠਾ ਹੋਇਆ ਸੀ। ਉਹਨਾਂ ਨੇ ਆਪਣੇ ਜੀਵਨ ਦੇ ਅੰਤਲੇ 4-5 ਸਾਲ ਸ੍ਰੀ ਦਰਬਾਰ ਸਾਹਿਬ ਦੀ ਸੇਵਾ, ਬੁੰਗਿਆਂ ਦੀ ਉਸਾਰੀ ਅਤੇ ਸ਼ਹਿਰ ਦੀ ਸੇਵਾ ਚ ਲਾਏ ਅਤੇ ਆਪਣੇ ਧਰਮ ਧਵਿਜ ਹੋਣ ਦਾ ਪਹਿਰਾ ਦਿੱਤਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਇੱਥੇ ਗੱਲ ਕੀਤੀ ਗਈ ਹੈ।